ਆਓ ਫਤਿਹ ਦੀ ਸਾਂਝ ਪਾਈਏ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਅੱਗ ਸੀਨੇ ਵਿੱਚ ਲੈ ਕੇ, ਉਹ ਅੱਗ ਸੀਨੇ ਵਿੱਚ ਲੈ ਕੇ, ਫਤਿਹ ਦਾਦੀ ਜੀ ਨੂੰ ਕਹਿ ਕੇ, ਫਤਿਹ ਦਾਦੀ ਜੀ ਨੂੰ ਕਹਿ ਕੇ, ਦੋ ਛੋਟੇ ਫਰਜ਼ੰਦ, ਦੋ ਛੋਟੇ ਫਰਜ਼ੰਦ ਲੈ ਕੇ ਹੌਸਲੇ ਬੁਲੰਦ, ਲੈ ਕੇ ਹੌਸਲੇ ਬੁਲੰਦ, ਜਾ ਕੇ ਖੜ੍ਹੇ ਵਿੱਚ ਕੰਧ ਸੀ, ਬੋਲੇ ਨੀ, ਜਾ ਕੇ ਖੜ੍ਹੇ ਵਿੱਚ ਕੰਧ ਸੀ, ਬੋਲੇ ਨੀ। ਵਿੱਚ ਸੂਬੇ ਦੀ ਕਚਹਿਰੀ, ਖੜ੍ਹਾ ਸੁੱਚਾ ਨੰਦ ਚੈਰੀ, ਚਾਲ ਚੱਲਣ ਨੂੰ ਗਹਿਰੀ, ਤਾਂ ਵੀ ਡੋਲੇ ਨੀ, ਤਾਂ ਵੀ ਡੋਲੇ ਨੀ। ਸਾਡੀ ਕੌਮ ਦੇ ਦੋ ਕਿੰਗ, ਸਾਡੀ ਕੌਮ ਦੇ ਦੋ ਕਿੰਗ, ਜੋਰਾਵਰ ਫਤਿਹ ਸਿੰਘ, ਜੋਰਾਵਰ ਫਤਿਹ ਸਿੰਘ। ਉਹ ਅੱਖਾਂ ਜੋਸ਼ ਨਾਲ ਲਾਲ, ਉਹ ਅੱਖਾਂ ਜੋਸ਼ ਨਾਲ ਲਾਲ, ਉਹ ਡਾਢਾ ਖੂਨ 'ਚ ਉਬਾਲ, ਉਹ ਡਾਢਾ ਖੂਨ 'ਚ ਉਬਾਲ। ਈਗੋ ਜ਼ਾਲਮਾਂ ਦੀ ਟੁੱਟੀ, ਈਗੋ ਜ਼ਾਲਮਾਂ ਦੀ ਟੁੱਟੀ, ਜਦੋਂ ਕੀਤੀ ਮੂਹਰੇ ਜੁੱਤੀ, ਜਦੋਂ ਕੀਤੀ ਮੂਹਰੇ ਜੁੱਤੀ, ਈਣ ਮੰਨਣੇ ਨੂੰ ਕਦੇ ਮੂੰਹ ਖੋਲ੍ਹੇ ਨੀ, ਈਣ ਮੰਨਣੇ ਨੂੰ ਕਦੇ ਮੂੰਹ ਖੋਲ੍ਹੇ ਨੀ। ਉਹ ਸੁਣ ਪਿਤਾ ਜੀ ਨੂੰ ਬਾਗੀ, ਸੱਟ ਸੀਨੇ ਵੱਜੀ ਡਾਢੀ, ਸੁਣ ਪਿਤਾ ਜੀ ਨੂੰ ਬਾਗੀ, ਸੱਟ ਸੀਨੇ ਵੱਜੀ ਡਾਢੀ, ਦਿੱਤਾ ਠੋਕ ਕੇ ਜਵਾਬ, ਠੰਡੇ ਕਰਤੇ ਨਵਾਬ, ਠੰਡੇ ਕਰਤੇ ਨਵਾਬ। ਕਾਜ਼ੀ ਰਹਿ ਗਏ ਹੱਕੇ ਬੱਕੇ, ਇਹ ਤਾਂ ਦੀਨ ਦੇ ਨੇ ਪੱਕੇ, ਇਹ ਤਾਂ ਦੀਨ ਦੇ ਨੇ ਪੱਕੇ। ਕੀਤਾ ਮਰਨ ਕਬੂਲ, ਕੀਤਾ ਮਰਨ ਕਬੂਲ, ਪਰ ਡੋਲੇ ਨੀ, ਪਰ ਡੋਲੇ ਨੀ। ਲੋਕੋ ਭੁੱਲ ਹੀ ਨਾ ਜਾਣਾ, ਲੋਕੋ ਭੁੱਲ ਹੀ ਨਾ ਜਾਣਾ, ਦੁੱਧ ਮਹਿਰੇ ਨੇ ਪਿਆਇਆ, ਦੁੱਧ ਮਹਿਰੇ ਨੇ ਪਿਆਇਆ, ਕਹਿਰ ਗੰਗੂ ਨੇ ਕਮਾਇਆ, ਕਹਿਰ ਗੰਗੂ ਨੇ ਕਮਾਇਆ। ਲਾਲ ਕਰਤੇ ਸ਼ਹੀਦ, ਲਾਲ ਕਰਤੇ ਸ਼ਹੀਦ, ਭਰ ਸਕੇ ਨਾ ਖਰੀਦ, ਭਰ ਸਕੇ ਨਾ ਖਰੀਦ। ਭਾਵੇਂ ਡੁੱਲ੍ਹ ਗਿਆ ਖੂਨ, ਭਾਵੇਂ ਡੁੱਲ੍ਹ ਗਿਆ ਖੂਨ, ਹੰਝੂ ਡੋਲੇ ਨੀ, ਹੰਝੂ ਡੋਲੇ ਨੀ। ਦੋ ਛੋਟੇ ਫਰਜ਼ੰਦ ਲੈ ਕੇ ਹੌਸਲੇ ਬੁਲੰਦ, ਜਾ ਕੇ ਖੜ੍ਹੇ ਵਿੱਚ ਕੰਧ ਸੀ, ਬੋਲੇ ਨੀ, ਜਾ ਕੇ ਖੜ੍ਹੇ ਵਿੱਚ ਕੰਧ ਸੀ, ਬੋਲੇ ਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਜੈ ਹੋ ਜਾਵੇ, ਛੋਟੇ ਸਾਹਿਬਜ਼ਾਦਿਆਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।